ਤੱਪੀਆਂ ਕੋਲ ਵੀ ਗਏ ਆ ਜੋਗੀਆਂ ਕੋਲ ਵੀ ਗਏ ਆ ਫੁਰਕੀਆਂ ਦੇ ਕੋਲ ਗਏ ਆ ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਨਾ ਉਹਨੂੰ ਪਹਿਚਾਨੋ ਸਾਨੂੰ ਬਸ ਇੰਨਾ ਕੁ ਪਤਾ ਹੈ ਅਸੀਂ ਖੱਤਰੀਆਂ ਦੇ ਪੁੱਤਰ ਹਾਂ ਅਸੀਂ ਜੱਟਾਂ ਦੇ ਪੁੱਤਰ ਹਾਂ ਸਾਨੂੰ ਤਾਂ ਆਪਣੀ ਬਰਾਦਰੀ ਦਾ ਪਤਾ ਹੈ ਥਾਂ ਥਾਂ ਤੇ ਭਟਕੇ ਆ ਤੱਪੀਆਂ ਕੋਲ ਵੀ ਗਏ ਭਾਈ ਸਾਹਿਬ ਜੀ ਨੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਹੋਰਾਂ ਦਾ ਇੱਕ ਕਲਿੱਪ ਰਿਲੀਜ਼ ਕੀਤਾ ਹੈ YouTube ਦੇ ਉੱਪਰ ਭਾਈ ਸਾਹਿਬ ਜੀ ਦੇ ਅਫੀਸ਼ੀਅਲ YouTube ਚੈਨਲ ਦੇ ਉੱਪਰ ਇਹਨੂੰ ਅਪਲੋਡ ਕੀਤਾ ਗਿਆ ਆਪ ਸਾਰਿਆਂ ਨੇ ਸਰਵਣ ਕਰਨਾ ਤੇ ਸੀਸਵੀ ਬਖਸ਼ਣੀ ਤੇ ਬੜੇ ਪਿਆਰ ਦੇ ਵਿੱਚ ਸਾਰੀਆਂ ਸੰਗਤਾਂ ਨੇ ਜੋ ਭਾਈ ਗੁਰਚਰਨ ਸਿੰਘ ਜੀ ਇਥੋਂ ਦੇ ਕਥਾਵਾਚਕ ਨੇ ਬੜਾ ਪਿਆਰ ਵਾਲਾ ਬੱਚਾ ਟਰਸਟ ਦੀਆਂ ਬਹੁਤ ਸਿਮਾਵਾਂ ਨਭੰਟ ਹੈ ਔਰ ਸੱਚੀ ਗੱਲ ਕਹਿ ਰਿਹਾ ਹਾਂ ਜਦ ਤੱਕ ਕਿਸੇ ਵੀ ਗੱਲ ਤੇ ਨੰਨਾ ਨਹੀਂ ਪੜਦਾ ਜਿਵੇਂ ਡਿਊਟੀ ਲਾਓ ਤੂੰ ਗੁਰੂ ਰਾਮਦਾਸ ਮੇਰਾ ਕਰਨ ਇਹਨੂੰ ਹੋਰ ਵਧਾਉਣ ਸਾਡੇ YouTube ਚੈਨਲ ਤੇ ਜਾ ਕੇ ਕਥਾ ਸੁਣਿਓ ਵੀ ਤੇ ਇਹਨਾਂ ਸ਼ੇਅਰ ਵੀ ਕਰਿਓ ਔਰ ਮੈਂ ਹੁਣ ਸੁਣਿਆ ਇਹਦਾ ਜੋ ਕਥਾ ਵਿੱਚ ਉਹ ਕੀ ਮਿਊਜ਼ਿਕ ਜਾਂ ਡਿਸਟਿਸ਼ਨ ਕੀ ਚੱਲਦਾ ਹੈ ਕਿੱਥੇ ਸੀ ਟਰੈਕ ਟਰੈਕ ਲਾ ਲ ਫੇਰ ਲਾ ਮੈਂ ਕਿਹਾ ਸਾਡੀ ਕਥਾ ਜਿਹੜੇ ਡਿਸ਼ਿ ਡਿਸ਼ੀ ਐਦਾਂ ਵੱਜਿਆ ਨਹੀਂ ਹੁੰਦੀਆਂ ਇਹਨੇ ਕਿਉਂ ਹੁੰਦੀਆਂ ਲਾਈਨ ਜਿਹੜਾ ਫੇਰ ਲਗਜੂ ਲਾ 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 ਵਾ ਜਾਣੀ ਚਾਹੀਦੀ ਢਿਸ਼ ਉਹ ਇੱਕ ਸਵਾਰੀ ਜਾਇਆ ਕਰਨਾ ਥਾਂ ਥਾਂ ਤੇ ਭਟਕੇ ਆਂ ਤੱਪੀਆਂ ਕੋਲ ਵੀ ਗਏ ਆਂ ਜੋਗੀਆਂ ਕੋਲ ਵੀ ਗਏ ਆਂ ਮੁਰਖੀਆਂ ਦੇ ਕੋਲ ਗਏ ਆਂ ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਇਹ ਸਰੀਰ ਦੇ ਅੰਦਰ ਜਿਹੜੀ ਕੀਮਤੀ ਵਸਤੂ ਹੈ ਨਾ ਉਹਨੂੰ ਪਹਿਚਾਨੋ ਇਹ ਕਿਹਾ ਸਾਨੂੰ ਬਸ ਇੰਨਾ ਕੁ ਪਤਾ ਹੈ ਮੈਨੂੰ ਵੀ ਇਹਨਾਂ ਨੂੰ ਪਤਾ ਡਿਸ਼ ਇੰਡੀਸ਼ੀਨ ਦੀ ਬਾਜ਼ ਕਿੱਥੋਂ ਆਈ ਹੈ ਹੈ ਤਾਂ ਗੁਰੂ ਹਮੇਰ ਕਰੇ ਬਸ ਇਦਾਂ ਹੀ ਹੱਸਦੇ ਰਹੋ ਖੁਸ਼ ਰਹੋ ਤੇ ਬਾਬਾ ਦੀਪ ਸਿੰਘ ਜੀ ਨੂੰ ਹੋਰ ਵਧਾਉਣ